ਤੁਹਾਡਾ ਕਨਸੈਪਟ ਕੀ ਹੈ? ਤੁਹਾਨੂੰ ਕੀ ਲੱਗਦਾ ਕਿ ਤੁਸੀਂ ਘਾਹ ਦੇ ਨਾਲ ਆਪਣਾ ਗੁਰਮੁਖੀ ਲਿਖੋਗੇ ਤੇ ਬੱਚੇ ਜਾਂ ਯੂਥ ਅਟਰੈਕਟ ਹੋਏਗਾ?
ਜਿਵੇਂ ਜਿਵੇਂ ਆਪਾਂ ਵੱਡੇ ਹੋਈ ਜਾਂਦੇ ਹਾਂ, ਹੋਰ ਮਤਲਬ ਕਹਿ ਲਓ ਰੁਝਾਵਿਆਂ ਵਿੱਚ ਪੈਂਦੇ ਹਾਂ, ਤਾਂ ਕਿਤੇ ਨਾ ਕਿਤੇ ਉਹ ਜਿਹੜਾ ਇੱਕ ਬਚਪਨ ਆ ਆਪਾਂ ਉਹ ਵੀ ਖੋ ਜਾਂਦੇ ਹਾਂ ਅਤੇ ਬਾਕੀ ਦੂਜੀ ਭਾਸ਼ਾਵਾਂ ਵੱਲ ਅਟਰੈਕਟ ਹੋਣ ਕਰਕੇ ਆਪਣੀ ਮਾਂ ਬੋਲੀ ਨੂੰ ਥੋੜ੍ਹਾ ਜਿਹਾ ਖੋ ਰਹੇ ਹਾਂ।
ਕਿਵੇਂ ਬਣਾਇਆ ਇਹਨੂੰ, ਥੋੜ੍ਹਾ ਜਿਹਾ ਦੱਸੋ।
ਸਾਡੀ ਇਤਿਹਾਸਿਕ ਘਾਹ ਕਲਾ ਹੈਗੀ ਹੈ, ਇੱਕ ਕਲਾਕਾਰੀ ਕਰਨ ਦਾ ਤਰੀਕਾ ਹੈਗਾ।
ਕੀ ਇਹ ਕਮਾਈ ਦਾ ਜ਼ਰੀਆ ਹੈ ਤੁਹਾਡੀ, ਜਾਂ ਤੁਸੀਂ ਜੇ ਇਹ ਨਹੀਂ ਆ ਤਾਂ ਤੁਹਾਡਾ ਕਮਾਈ ਦਾ ਜ਼ਰੀਆ ਕੀ ਹੈ?
ਘਾਹ ਕਲਾ ਦੇ ਨਾਲ ਅਸੀਂ ਹੋਰ ਬਹੁਤ ਸਾਰੀ ਚੀਜ਼ਾਂ ਬਣਾਉਂਦੇ ਨੇ, ਜਿਵੇਂ ਰਾਖੀਆਂ ਹੋ ਗਈਆਂ, ਜਵੈਲਰੀ ਹੋ ਗਈ ਜਾਂ ਹੋਰ ਚੀਜ਼ਾਂ ਜਿਹੜੀ ਮਾਰਕੀਟ 'ਚ ਸੇਲ ਹੁੰਦੀਆਂ ਨੇ। ਮਤਲਬ ਕਿ ਨਾਲ ਅਸੀਂ ਕੰਮ ਵੀ ਕਰ ਰਹੇ ਨੇ, ਨਾਲ ਸੋਸ਼ਲ ਵਰਕ ਵੀ ਕਰ ਰਹੇ ਹਾਂ।
ਤੁਹਾਡਾ ਰੁਝਾਨ ਇਹਦੇ ਵਿੱਚ ਹੈਗਾ, ਬਟ ਤੁਸੀਂ ਬਾਕੀ ਕਿੰਨੇ ਕੁ ਤੁਹਾਨੂੰ ਲੱਗਦਾ ਤੁਸੀਂ ਸਫਲ ਹੋ ਪਾਏ ਹੋ ਬਾਕੀ ਨੌਜਵਾਨਾਂ ਨੂੰ ਆਪਣੇ ਨਾਲ ਜੋੜਨ ਲਈ?
ਮੋਸਟਲੀ ਇਹ ਚੀਜ਼ ਰਹਿੰਦੀ ਹੈ ਕਿ ਜੇ ਆਪਾਂ ਕੋਈ ਚੀਜ਼ ਕਰ ਰਹੇ ਹਾਂ, ਉਹ ਇੱਦਾਂ ਦਾ ਮਤਲਬ ਕਿ ਉਪਰਾਲਾ ਕਰੋ ਹੈ ਨਾ ਕਿ ਉਹ ਲੋ ਇਕੱਲੇ ਇਕੱਲੇ ਇਨਸਾਨ ਤੱਕ ਪਹੁੰਚੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਤੇ ਤੁਸੀਂ ਦੇਖ ਰਹੇ ਹੋ the unmute. ਅੱਖਾਂ ਬੰਦ ਕਰਕੇ ਜੇ ਸੋਚੀਏ ਅਸੀਂ ਕੀ ਕਰ ਸਕਦੇ ਹਾਂ ਤੇ ਮੈਨੂੰ ਲੱਗਦਾ ਦੋ ਕਦਮ ਤੁਰਨੇ ਵੀ ਔਖੇ ਨੇ, ਪਰ ਇੱਕ ਨੌਜਵਾਨ ਸਾਡੇ ਨਾਲ ਹੈ ਜਿਹੜਾ ਕਿ ਅੱਖਾਂ ਬੰਦ ਕਰਕੇ ਘਾਹ ਦੇ ਨਾਲ ਅਜਿਹੀਆਂ ਕਲਾਕ੍ਰਿਤੀਆਂ ਬਣਾ ਦਿੰਦਾ ਜਿਹਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਹਾਲ ਹੀ 'ਚ ਉਹਨਾਂ ਨੇ ਗੁਰਮੁਖੀ ਦੇ ਅੱਖਰ ਲਿਖੇ ਨੇ ਅੱਖਾਂ ਬੰਦ ਕਰਕੇ ਤੇ ਘਾਹ ਦੇ ਨਾਲ। ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਅਭਿਸ਼ੇਕ ਚੌਹਾਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਜੀ।
ਤੁਸੀਂ ਘਾਹ ਦੇ ਨਾਲ ਗੁਰਮੁਖੀ ਦੇ ਅੱਖਰ ਲਿਖੇ ਨੇ, ਇਹ ਕਨਸੈਪਟ ਕਿਵੇਂ ਆਇਆ?
ਦੇਖੋ, ਘਾਹ ਜੇ ਆਪਾਂ ਕਹੀਏ ਹੈ ਨਾ, ਘਾਹ ਨੂੰ ਬਹੁਤ ਤਰੀਕੇ ਨਾਲ ਆਪਾਂ ਮਤਲਬ ਕਿ ਕੋਸ਼ਿਸ਼ ਕਰਦੇ ਹਾਂ ਕਿ ਉਹ ਖਤਮ ਹੋ ਜੇ, ਪਰ ਉਹ ਕਦੇ ਖਤਮ ਨਹੀਂ ਹੁੰਦਾ, ਉਹ ਫਿਰ ਉੱਗ ਆਉਂਦਾ। ਅਤੇ ਸਾਡੀ ਮਾਂ ਬੋਲੀ ਵੀ ਐਵੇਂ ਹੀ ਹੈ। ਇਹ ਮਤਲਬ ਕਿ ਕਹਿ ਲਓ ਕਿ ਜਿਵੇਂ ਕਹਿ ਲਓ ਅੱਜ ਕੱਲ੍ਹ ਜਿਹੜਾ ਯੂਥ ਹੈਗਾ ਉਹ ਅੰਗਰੇਜ਼ੀ ਨੂੰ ਥੋੜ੍ਹੀ ਤਜਰਬਾ ਦੇ ਰਿਹਾ ਜਾਂ ਕਹਿ ਲਓ ਕਿ ਹੋਰ ਭਾਸ਼ਾਵਾਂ ਵੱਲ ਜਾ ਰਿਹਾ। ਤਾਂ ਮੈਂ ਸੋਚਿਆ ਕਿ ਇੱਕ ਯੂਥ ਨੂੰ ਮੈਸੇਜ ਦਿੰਦੇ ਹਾਂ ਕਿ ਸਾਡੀ ਭਾਸ਼ਾ ਵੀ ਬਹੁਤ ਸੋਹਣੀ ਹੈ ਅਤੇ ਇਹਦੇ ਵਿੱਚ ਵੀ ਸਾਨੂੰ ਅੱਗੇ ਗੱਲਾਂ ਕਰਨੀਆਂ ਚਾਹੀਦੀਆਂ ਨੇ। ਲੋਕ ਮਤਲਬ ਕਿ ਜਿਵੇਂ ਵੀ ਆਮ ਬੋਲਚਾਲ ਦੀ ਜਿਹੜੀ ਆਪਣੀ ਭਾਸ਼ਾ ਹੈਗੀ ਹੈ, ਬਹੁਤ ਸੋਹਣੀ ਹੈ, ਕਿਉਂ ਨਾ ਆਪਾਂ ਆਮ ਬੋਲਚਾਲ 'ਚ ਵੀ ਉਹਦਾ ਇਸਤੇਮਾਲ ਕਰੀਏ।
ਜਿਵੇਂ ਕਿ ਆਮ ਦੇਖਿਆ ਜਾ ਸਕਦਾ ਕਿ ਫੁਲਕਾਰੀਆਂ ਤੇ ਵੀ ਲਿਖ ਦਿੰਦੇ ਆ ਗੁਰਮੁਖੀ ਦੇ ਅੱਖਰ, ਹਨਾ? ਤੇ ਤੁਹਾਨੂੰ ਕੀ ਲੱਗਦਾ, ਇਹ ਇੱਕ ਐਵੇਂ ਨਹੀਂ ਲੱਗਦਾ ਕਿ ਲੋਕਾਂ ਨੂੰ ਅਟਰੈਕਟ ਕਰਨ ਦਾ ਇੱਕ ਤਰੀਕਾ ਆ ਪੰਜਾਬੀ ਦਿਖਾ ਕੇ ਆਪਣਾ ਇੱਕ ਟੈਲੈਂਟ ਨੂੰ ਸ਼ੋਕੇਸ? ਨੋ ਡਾਊਟ ਤੁਹਾਡਾ ਟੈਲੈਂਟ ਬਾ ਕਮਾਲ ਆ, ਮਤਲਬ ਮੈਂ ਚੀਜ਼ਾਂ ਦੇਖੀਆਂ ਨੇ ਬਣੀਆਂ, ਬਹੁਤ ਸੋਹਣਾ, ਮਤਲਬ ਅੱਖਾਂ ਬੰਦ ਕਰਕੇ ਅਸੀਂ ਸੋਚ ਹੀ ਨਹੀਂ ਸਕਦੇ, ਹਨਾ? ਤੇ ਤੁਸੀਂ ਬਹੁਤ ਸੋਹਣਾ ਲਿਖਦੇ ਹੋ। ਬਟ ਪੰਜਾਬੀ ਭਾਸ਼ਾ ਨੂੰ ਲੈ ਕੇ, ਹਨਾ, ਆਪਾਂ ਗੱਲ ਕਰੀਏ ਤਾਂ ਕਈ ਕਈ ਚੀਜ਼ਾਂ ਐਵੇਂ ਦੀਆਂ ਆਪਾਂ ਦੇਖਦੇ ਹਾਂ ਲੋਕਾਂ ਨੂੰ ਅਟਰੈਕਟ ਕਰਨ ਦਾ ਇੱਕ ਤਰੀਕਾ ਮੰਨ ਲਿਆ ਜਾਂਦਾ ਵਾ, ਤੇ ਤੁਹਾਡਾ ਕਨਸੈਪਟ ਕੀ ਹੈ? ਤੁਹਾਨੂੰ ਕੀ ਲੱਗਦਾ ਕਿ ਤੁਸੀਂ ਘਾਹ ਦੇ ਨਾਲ ਆਪਣਾ ਗੁਰਮੁਖੀ ਲਿਖੋਗੇ ਤੇ ਬੱਚੇ ਜਾਂ ਯੂਥ ਅਟਰੈਕਟ ਹੋਏਗਾ?
ਜੀ ਬਿਲਕੁਲ, ਹਾਂ ਬਿਲਕੁਲ ਜੀ, ਜਿਹੜਾ ਯੂਥ ਹੈਗਾ, ਜਿਹੜੇ ਬੱਚੇ ਨੇ, ਉਹ ਸਾਡੀ ਮਾਂ ਬੋਲੀ ਵੱਲ ਅਟਰੈਕਟ ਹੋਣਗੇ ਅਤੇ ਇਹੀ ਕੰਸੈਪਟ ਕਰਕੇ ਮੈਂ ਘਾਹ ਦੇ ਨਾਲ ਮਾਂ ਬੋਲੀ ਲਿਖੀ ਹੈ, ਕਿਉਂਕਿ ਬਚਪਨ 'ਚ ਆਪਾਂ ਹਮੇਸ਼ਾ ਪੜ੍ਹਦੇ ਹਾਂ, ਹੈ ਨਾ, ਊੜਾ ਆੜਾ ਆਪਾਂ ਪੜ੍ਹਿਆ, ਬਟ ਜਿਵੇਂ ਜਿਵੇਂ ਆਪਾਂ ਵੱਡੇ ਹੋਈ ਜਾਂਦੇ ਹਾਂ, ਹੋਰ ਮਤਲਬ ਕਹਿ ਲਓ ਰੁਝਾਵਿਆਂ ਵਿੱਚ ਪੈਂਦੇ ਹਾਂ, ਤਾਂ ਕਿਤੇ ਨਾ ਕਿਤੇ ਉਹ ਜਿਹੜਾ ਇੱਕ ਬਚਪਨ ਹੈ ਆਪਾਂ ਉਹ ਵੀ ਖੋ ਜਾਂਦੇ ਹਾਂ ਅਤੇ ਬਾਕੀ ਦੂਜੀ ਭਾਸ਼ਾਵਾਂ ਵੱਲ ਅਟਰੈਕਟ ਹੋਣ ਕਰਕੇ ਆਪਣੀ ਮਾਂ ਬੋਲੀ ਨੂੰ ਥੋੜ੍ਹਾ ਜਿਹਾ ਖੋ ਰਹੇ ਹਾਂ।
ਮਤਲਬ ਕੀ ਕਨਸੈਪਟ ਆ? ਤੇ ਇਸ ਸਾਰੇ ਜਿਹੜਾ ਤੁਸੀਂ ਵਰਣਮਾਲਾ ਕੀਤੀ ਹੈ, ਜੇ ਜਿਹੜੀ ਤੁਸੀਂ ਗੁਰਮੁਖੀ ਲਿਖੀ ਹੈ, ਕਿੰਨਾ ਟਾਈਮ ਲੱਗ ਗਿਆ ਸੀ ਇਸ ਨੂੰ?
ਇਹਨੂੰ ਨੀਅਰ ਅਬਾਊਟ ਜੀ ਮੈਂ ਤੁਹਾਨੂੰ ਦੱਸਾਂ, ਦੋ ਮਹੀਨੇ ਦਾ ਕੰਸੈਪਟ ਸੀਗਾ ਜਿਹਦੇ 'ਚ ਇਹਦੀ ਡਿਜ਼ਾਇਨਿੰਗ ਹੋਈ ਅਤੇ ਪੰਦਰਾਂ ਦਿਨ ਦੇ ਕਰੀਬ ਇਹਨੂੰ ਤਰਾਸ਼ਣ ਦੇ ਵਿੱਚ ਲੱਗੇ ਨੇ।
ਕਿਵੇਂ ਬਣਾਇਆ ਇਹਨੂੰ, ਥੋੜ੍ਹਾ ਜਿਹਾ ਦੱਸੋ।
ਦੇਖੋ, ਇਹਦੇ 'ਚ ਮੈਂ ਇਕਵੰਜਾ ਘਾਹ ਦੇ ਤਿਣਕੇ ਇਸਤੇਮਾਲ ਕੀਤੇ ਨੇ ਅਤੇ ਉਹਨਾਂ ਤਿਣਕਿਆਂ ਨੂੰ ਇੱਕ ਸਾਡੀ ਇਤਿਹਾਸਿਕ ਘਾਹ ਕਲਾ ਹੈਗੀ ਹੈ, ਇੱਕ ਕਲਾਕਾਰੀ ਕਰਨ ਦਾ ਤਰੀਕਾ ਹੈਗਾ, ਅਤੇ ਉਸ ਤਰੀਕੇ ਨਾਲ ਉਹਨਾਂ ਨੂੰ ਪਹਿਲਾਂ ਬੁਣ ਕੇ ਮੋਤੀ ਦੀ ਸ਼ਬ ਸ਼ਕਲ ਦਿੱਤੀ ਗਈ ਅਤੇ ਫਿਰ ਉਹਨਾਂ ਨੂੰ ਆਪਸ 'ਚ ਬੁਣ ਕੇ ਇਹ ਵਰਣਮਾਲਾ ਤਿਆਰ ਕੀਤੀ ਗਈ ਹੈ।
ਤੇ ਇਹ ਬਹੁਤ ਹੀ ਵੱਖਰਾ ਇੱਕ ਹੁਨਰ ਆ ਜਿਹੜਾ ਦੇਖਿਆ ਗਿਆ, ਹਨਾ? ਇਸ ਇਹਦਾ ਸ਼ੌਂਕ ਤੁਹਾਨੂੰ ਕਿਵੇਂ ਪਿਆ? ਮਤਲਬ ਜਿੱਦਾਂ ਪ੍ਰੋਫੈਸ਼ਨ ਵਾਈਜ਼ ਅਸੀਂ ਦੇਖੀਏ ਤਾਂ ਮਤਲਬ ਕੀ ਇਹ ਕਮਾਈ ਦਾ ਜ਼ਰੀਆ ਹੈ ਤੁਹਾਡੀ, ਜਾਂ ਤੁਸੀਂ ਜੇ ਇਹ ਨਹੀਂ ਆ ਤਾਂ ਤੁਹਾਡਾ ਕਮਾਈ ਦਾ ਜ਼ਰੀਆ ਕੀ ਆ?
ਦੇਖੋ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਕੁਛ ਚੀਜ਼ਾਂ ਹੁੰਦੀਆਂ ਨੇ ਜਿਹੜੀ ਕਿ ਆਪਾਂ ਸੋਸ਼ਲ ਜਾਂ ਸਮਾਜਿਕ ਸਮਾਜ ਨੂੰ ਵਧੀਆ ਕਰਨ ਵਾਸਤੇ ਕਰਦੇ ਨੇ। ਜਿਵੇਂ ਕਹਿ ਲਓ ਕਿ ਮੈਂ ਵਰਣਮਾਲਾ ਬਣਾਈ ਹੈ, ਉਹ ਸਮਾਜ ਨੂੰ ਸੁਚੇਤ ਕਰਨ ਵਾਸਤੇ, ਸਮਾਜ ਨੂੰ ਜਾਗਰੂਕ ਕਰਨ ਵਾਸਤੇ ਬਣਾਈ ਹੈ। ਅਤੇ ਇਸ ਦੇ ਵਿੱਚ ਘਾਹ ਕਲਾ ਦੇ ਨਾਲ ਅਸੀਂ ਹੋਰ ਬਹੁਤ ਸਾਰੀ ਚੀਜ਼ਾਂ ਬਣਾਉਂਦੇ ਨੇ, ਜਿਵੇਂ ਰਾਖੀਆਂ ਹੋ ਗਈਆਂ, ਜਵੈਲਰੀ ਹੋ ਗਈ ਜਾਂ ਹੋਰ ਚੀਜ਼ਾਂ ਜਿਹੜੀ ਮਾਰਕੀਟ 'ਚ ਸੇਲ ਹੁੰਦੀਆਂ ਨੇ। ਮਤਲਬ ਕਿ ਨਾਲ ਅਸੀਂ ਕੰਮ ਵੀ ਕਰ ਰਹੇ ਨੇ, ਨਾਲ ਸੋਸ਼ਲ ਵਰਕ ਵੀ ਕਰ ਰਹੇ ਨੇ।
ਕਿੰਨੀਆਂ ਕੁ ਕਲਾਕ੍ਰਿਤੀਆਂ ਹੁਣ ਤੱਕ ਬਣਾ ਚੁੱਕੇ ਹੋ?
ਹੁਣ ਤੱਕ ਜੀ ਨੀਅਰ ਅਬਾਊਟ ਸੱਤ ਸੌ ਦੇ ਕਰੀਬ ਕਲਾਕ੍ਰਿਤੀਆਂ ਮੈਂ ਬਣਾ ਚੁੱਕਿਆ ਹੈਗਾ ਅਤੇ ਹਜੇ ਵੀ ਕਾਢਾਂ ਨਵੀਂ ਤੋਂ ਨਵੀਂ ਹੋ ਰਹੀਆਂ ਨੇ।
ਅੱਛਾ, ਤੇ ਇਹਨਾਂ ਨੂੰ ਨਾਲ ਮਤਲਬ ਕਿ ਮਾਰਕੀਟ ਦੇ ਵਿੱਚ ਇਹ ਸੇਲ ਵੀ ਕੀਤਾ ਜਾਂਦਾ ਹੈ?
ਜਿਹੜੇ ਕੁਝ ਕਨਸੈਪਟ ਨੇ ਜਿਹੜੇ ਉਹ ਮਾਰਕੀਟ 'ਚ ਸੇਲ ਹੁੰਦੇ ਨੇ, ਬਾਕੀ ਕਨਸੈਪਟਸ ਜਿਹੜੇ ਹੈਗੇ ਨੇ ਜਾਂ ਆਰਟੀਫੈਕਟਸ ਨੇ, ਉਹਨਾਂ ਦੀ ਐਗਜ਼ੀਬਿਸ਼ਨਸ ਲੱਗਦੀਆਂ ਨੇ। ਮੋਸਟਲੀ ਇਹ ਹੁੰਦਾ ਕਿ ਆਪਾਂ ਜਿਹੜਾ ਤਗਬਾ ਹੈਗਾ ਜੇ ਵੱਧ ਤੋਂ ਵੱਧ ਜਿਹੜੇ ਲੋਕਾਂ ਨੂੰ ਅਟੈਚ ਕਰੇ, ਉਹੀ ਚੀਜ਼ ਮਾਰਕੀਟ 'ਚ ਲੈ ਕੇ ਆਉਂਦੇ ਆ ਤਾਂ ਕਿ ਲੋਕਾਂ ਤੱਕ ਉਹ ਚੀਜ਼ ਪਹੁੰਚੇ। ਜਿਹੜਾ ਐਗਜ਼ੀਬਿਸ਼ਨ ਹੁੰਦਾ, ਉਹ ਇੱਕ art ਦੀ ਤਰ੍ਹਾਂ ਹੀ ਪਰਫੋਰਮ ਕੀਤਾ ਜਾਂਦਾ ਹੈ।
ਤੇ ਯੂਥ ਕਿੰਨਾ ਕੁ ਆਪਣੇ ਨਾਲ ਤੁਸੀਂ ਜੁੜਦਾ ਵੇਖ ਰਹੇ ਹੋ? ਮਤਲਬ ਜਿਹੜੀ ਤੁਸੀਂ ਕਹਿੰਦੇ ਹੋ ਕਿ ਹੈਰੀਟੇਜ ਆ, ਤੁਹਾਡਾ ਵਿਰਸਾ ਆ, ਹਨਾ, ਇਹਦੇ ਨਾਲ ਤੁਸੀਂ ਕਿੰਨਾ ਕੁ ਦੇਖ ਰਹੇ ਹੋ? ਕਿਉਂਕਿ ਤੁਸੀਂ ਵੀ ਇੱਕ ਯੰਗਸਟਰ ਹੋ, ਹਨਾ, ਤੁਹਾਡਾ ਰੁਝਾਨ ਇਹਦੇ ਵਿੱਚ ਹੈਗਾ, ਬਟ ਤੁਸੀਂ ਬਾਕੀ ਕਿੰਨੇ ਕੁ ਤੁਹਾਨੂੰ ਲੱਗਦਾ ਤੁਸੀਂ ਸਫਲ ਹੋ ਪਾਏ ਹੋ ਬਾਕੀ ਨੌਜਵਾਨਾਂ ਨੂੰ ਆਪਣੇ ਨਾਲ ਜੋੜਨ ਦੀ?
ਦੇਖੋ, ਸਫਲਤਾ ਦੀ ਆਪਾਂ ਕੋਈ ਪਰਮਾਇਸ਼ ਨਹੀਂ ਕਰ ਸਕਦੇ ਕਿ ਕੋਈ ਇਨਸਾਨ ਕਿੰਨਾ ਸਫਲ ਹੈਗਾ, ਹੈ ਨਾ। ਬਟ ਮੋਸਟਲੀ ਇਹ ਚੀਜ਼ ਰਹਿੰਦੀ ਹੈ ਕਿ ਜੇ ਆਪਾਂ ਕੋਈ ਚੀਜ਼ ਕਰ ਰਹੇ ਹਾਂ, ਉਹ ਇੱਦਾਂ ਦਾ ਮਤਲਬ ਕਿ ਉਪਰਾਲਾ ਕਰੋ, ਹੈ ਨਾ, ਕਿ ਉਹ ਲੋ ਇਕੱਲੇ ਇਕੱਲੇ ਇਨਸਾਨ ਤੱਕ ਪਹੁੰਚੇ। ਅਤੇ ਪਿੱਛੇ ਜੀ ਦੋ ਹਜ਼ਾਰ ਉੱਨੀ 'ਚ ਮੈਂ ਸ਼੍ਰੀ ਏਕਮਕਾਰ ਸਾਹਿਬ ਬਣਾਏ ਸੀਗੇ, ਅਤੇ ਜਿਨ੍ਹਾਂ ਨੂੰ ਅੱਖਾਂ 'ਤੇ ਪੱਟੀ ਬੰਨ੍ਹ ਕੇ ਬਣਾਇਆ ਗਿਆ ਸੀਗਾ, ਅਤੇ ਉਹ ਜੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਆਜੀਵਨ ਵਾਸਤੇ ਸੁਸ਼ੋਭਿਤ ਨੇ। ਹੁਣ ਮੈਨੂੰ ਨਹੀਂ ਪਤਾ ਉੱਥੇ ਕਿੰਨੀ ਸੰਗਤਾਂ ਨੇ ਉਹਨਾਂ ਦੇ ਦਰਸ਼ਨ ਕਰਨੇ ਆ।
ਬਿਲਕੁਲ। ਤੇ ਜਿਹੜੀ ਇਹ ਘਾਹ ਦੇ ਨਾਲ ਬਣਾਇਆ ਗਿਆ, ਹਨਾ, ਘਾਹ ਕਿੰਨੀ ਕੁ ਦੇਰ ਇਹ ਚੀਜ਼ਾਂ ਦੀ ਵੈਲਿਡਿਟੀ ਆ? ਮਤਲਬ ਉਹ ਵੀ ਤਾਂ ਖਰਾਬ ਹੁੰਦਾ ਹੋਏਗਾ, ਝੜਦਾ ਹੋਏਗਾ, ਜਾਂ ਕੀ ਕੀ ਪ੍ਰੋਸੈਸ ਆ ਕਿ ਇਹਦੀ ਨਾਲ ਤੁਸੀਂ ਲਾਈਫ ਕਿੱਦਾਂ ਵਧਾਉਂਦੇ ਹੋ?
ਲਾਈਫ ਦੇਖੋ, ਤੁਸੀਂ ਕਹਿੰਦੇ ਕਿ ਜਿਵੇਂ ਆਪਾਂ ਘਾਹ ਹੈਗਾ, ਹੈ ਨਾ, ਘਾਹ ਤੋਂ ਆਪਾਂ ਬੁਣ ਕੇ ਕੋਈ ਆਰਟੀਫੈਕਟ ਬਣਾ ਤਾ, ਅਤੇ ਉਸਦੀ ਲਾਈਫ ਸਪੈਂਡ ਆਪਾਂ ਕਿਵੇਂ ਵਧਾ ਸਕਦੇ ਹਾਂ। ਅਤੇ ਮੋਸਟਲੀ ਅਸੀਂ ਕੁਛ ਇੱਦਾਂ ਦੇ ਕਹਿ ਲਓ ਕਿ ਕੈਮੀਕਲ ਇਸਤੇਮਾਲ ਕਰਦੇ ਹਾਂ ਜਿਹਦੇ ਨਾਲ ਉਹਦੀ ਲਾਈਫ ਕਈ ਸਦੀਆਂ ਤੱਕ ਵੱਧ ਜਾਂਦੀ ਹੈ।
ਹੂੰ ਤੇ ਇਹਦੇ ਵਿੱਚ ਤੁਸੀਂ ਮਤਲਬ ਨਾਰਮਲ ਜਿਹੜਾ ਘਾਹ ਲੱਗਿਆ ਹੋਇਆ ਉਹੀ ਯੂਜ਼ ਕਰਦੇ ਹੋ, ਸੁੱਕਾ ਯੂਜ਼ ਕਰਦੇ ਹੋ ਜਾਂ ਤੁਸੀਂ ਤਰਾਸ਼ਦੇ ਹੋ ਪਹਿਲਾਂ?
ਦੇਖੋ, ਘਾਹ ਹਰ ਤਰ੍ਹਾਂ ਦਾ ਇਸਤੇਮਾਲ ਹੋ ਜਾਂਦਾ ਇਹਦੇ 'ਚ, ਚਾਹੇ ਆਪਾਂ ਪਰਾਲੀ ਕਰ ਲਓ, ਹੈ ਨਾ, ਚਾਹੇ ਕਣਕ ਦਾ ਨਾੜ ਕਰ ਲਓ, ਚਾਹੇ ਕਾਨੇ ਕਰ ਲਓ, ਐਵਰੀਥਿੰਗ ਡਿਪੈਂਡ ਕਰਦਾ ਕਿ ਆਪਾਂ ਕੀ ਆਰਟੀਫੈਕਟ ਬਣਾ ਰਹੇ ਹਾਂ ਉਸ ਤੋਂ। ਜੇ ਆਪਾਂ ਬਹੁਤ ਵੱਡੀ ਕੋਈ ਚੀਜ਼ ਬਣਾ ਰਹੇ ਹਾਂ ਤਾਂ ਓਬਵੀਅਸਲੀ ਉਹਦੇ ਲਈ ਘਾਹ ਦੇ ਜਿਹੜੇ ਤਿਣਕੇ ਆ ਉਹ ਮੋਟੇ ਇਸਤੇਮਾਲ ਹੋਣਗੇ। ਜੇ ਆਪਾਂ ਕੋਈ ਬਰੀਕ ਚੀਜ਼ ਬਣਾ ਰਹੇ ਹਾਂ, ਉਸ ਲਈ ਆਪਾਂ ਜਿਵੇਂ ਦੁੱਬ ਵਗੈਰਾ ਉਹ ਇਸਤੇਮਾਲ ਕਰਾਂਗੇ।
ਤੇ ਉਹ ਉਹਨੂੰ ਚੁਗਣਾ, ਹਨਾ, ਮਤਲਬ ਇਹ ਚੀਜ਼ਾਂ ਫਿਰ ਕਿੱਦਾਂ ਕਰਦੇ ਹੋ? ਤੁਹਾਡਾ ਸਾਥ ਕੌਣ ਦਿੰਦਾ ਨਾਲ?
ਸਾਥ ਪੂਰੀ ਟੀਮ ਹੈ ਜੀ।
ਅੱਛਾ ਜੀ। ਤੇ ਮਤਲਬ ਉਹਨਾਂ ਨੂੰ ਤੁਸੀਂ ਕਿਵੇਂ ਜੋੜਿਆ? ਮਤਲਬ ਇਹ ਇੱਕ ਤੁਸੀਂ ਕੀ ਸਮਝਦੇ ਹੋ ਕਿ ਇੱਕ ਆਰਟਿਸਟ ਲਈ ਸਬਰ ਕੀ ਆ?
ਦੇਖੋ, ਆਰਟਿਸਟ ਲਈ ਨਾ ਪੇਸ਼ੈਂਸ ਇੱਕ ਬਹੁਤ ਵੱਡੀ ਚੀਜ਼ ਹੈ। ਮਤਲਬ ਕਿ ਕਹਿ ਲਓ ਆਰਟਿਸਟ ਕੋਲ ਜਿੰਨਾ ਪੇਸ਼ੈਂਸ ਹੁੰਦਾ ਨਾ, ਉਹ ਕਿਸੇ ਕੋਲ ਮੇਬੀ ਸ਼ਾਇਦ ਨਹੀਂ ਹੁੰਦਾ ਹੋਊਗਾ। ਮੈਂ ਤੁਹਾਨੂੰ ਬੌਧ ਧਰਮ ਦੀ ਇੱਕ ਥੋੜ੍ਹੀ ਜਿਹੀ ਐਗਜ਼ਾਮਪਲ ਦਿੰਦਾ, ਹੈ ਨਾ। ਉੱਥੇ ਬਹੁਤ ਸਾਰੇ ਬੌਧ ਭਿਕਸ਼ੂ ਮਿਲ ਕੇ ਇੱਕ ਕਲਾਕਾਰੀ ਕਰਦੇ ਆ, ਮਤਲਬ ਕਿ ਉਹਨੂੰ ਮੰਡਲਾ art ਕਹਿੰਦੇ ਆ। ਉਹ ਮੰਡਲਾ art ਬਣਾਉਂਦੇ ਆ, ਉਹਨਾਂ ਨੂੰ ਬੜਾ ਬੜੀ ਦੇਰ ਲੱਗਦੀ ਹੈ ਉਹ ਚੀਜ਼ ਬਣਾਉਣ 'ਚ, ਅਤੇ ਜਦ ਉਹ ਪੂਰੀ ਤਰ੍ਹਾਂ ਐਨ ਵਧੀਆ ਬਣ ਜਾਂਦੀ ਹੈ, ਉਸ ਤੋਂ ਬਾਅਦ ਉਹਨੂੰ ਆਪਣੇ ਹੱਥਾਂ ਨਾਲ ਮਿਟਾ ਦਿੰਦੇ ਆ।
ਅਤੇ ਆਹ ਜੇ ਤੁਸੀਂ ਇਹ ਗੱਲ ਸੋਚਦੇ ਹੋ ਤਾਂ ਤੁਸੀਂ ਦੇਖੋ ਕਿ ਉਹਨਾਂ ਨੇ ਪਹਿਲਾਂ ਇੱਕ art ਬਣਾਈ ਜਿਸ ਨੂੰ ਉਸਨੇ ਬਹੁਤ ਟਾਈਮ ਲਿਆ, ਬਹੁਤ ਮਤਲਬ ਕਿ ਪੇਸ਼ੈਂਸ ਆਪਣਾ ਉੱਥੇ ਦਿਖਾਇਆ ਅਤੇ ਉਸ ਤੋਂ ਬਾਅਦ ਆਪਣੀ ਹੱਥਾਂ ਨਾਲ ਉਸਨੂੰ ਡਿਸਟਰੋਏ ਕਰ ਦਿੱਤਾ। ਅਤੇ ਇੱਦਾਂ ਦੀ ਸੋਚ ਇੱਕ ਆਰਟਿਸਟ ਕੋਲ ਹੀ ਹੋ ਸਕਦੀ ਹੈ, ਕਿਉਂਕਿ ਕੋਈ ਵੀ ਚੀਜ਼ ਅਮਰ ਨਹੀਂ ਹੈਗੀ, ਉਹਨੇ ਕਦੀ ਨਾ ਕਦੀ ਖਤਮ ਜ਼ਰੂਰ ਹੋਣਾ ਹੈ।
ਤੇ ਅਭਿਸ਼ੇਕ ਨੂੰ ਇਹ ਸ਼ੌਂਕ ਕਿਵੇਂ ਪਿਆ? ਮਤਲਬ ਇਹ ਇੱਕ ਵੱਖਰਾ ਟੈਲੈਂਟ ਤਾਂ ਹੈਗਾ ਹੀ ਆ, ਪਰ ਫਿਰ ਵੀ ਮਤਲਬ ਸ਼ੌਂਕ ਕਿਵੇਂ ਪਿਆ, ਇੰਨਾ ਸਬਰ ਕਿੱਥੋਂ ਆਇਆ ਤੇ ਕਿਵੇਂ ਸੋਚਿਆ ਕਿ ਹਾਂ ਵੀ ਇਹਦੇ ਵਿੱਚ ਹੀ ਅੱਗੇ ਵਧਣਾ ਆ?
ਦੇਖੋ, ਪੇਸ਼ੈਂਸ ਹਮੇਸ਼ਾ ਮਤਲਬ ਟਾਈਮ ਨਾਲ ਆਉਂਦਾ ਹੈ ਨਾ। ਜਿਵੇਂ ਪਹਿਲਾਂ ਮੈਂ ਅੱਖਾਂ 'ਤੇ ਪੱਟੀ ਬੰਨ੍ਹ ਕੇ art ਨਹੀਂ ਬਣਾ ਸਕਦਾ ਸੀ, ਹੈ ਨਾ। ਬਹੁਤ ਵਾਰ ਟਰਾਈ ਕੀਤਾ, ਬਹੁਤ ਵਾਰ ਮਤਲਬ ਕਿ ਫੇਲ ਹੋਇਆ, ਅਤੇ ਉਸ ਤੋਂ ਬਾਅਦ ਪਰਮਾਤਮਾ ਨੇ ਦਾਤ ਬਖਸ਼ੀ ਅਤੇ ਅੱਖਾਂ 'ਤੇ ਪੱਟੀ ਬੰਨ੍ਹ ਕੇ art ਕਰਨ ਲੱਗ ਗਿਆ। ਅਤੇ ਹੁਣ ਇਹਦੇ 'ਚ ਬਹੁਤ ਸਾਰੇ ਵਰਲਡ ਰਿਕਾਰਡਸ ਨੇ, ਚਾਹੇ ਗਿਨੀਜ਼ ਬੁੱਕ ਲਗਾ ਲਓ, ਚਾਹੇ ਲਿਮਕਾ ਲਗਾ ਲਓ, ਚਾਹੇ ਇੰਡੀਆ ਬੁੱਕ ਲਗਾ ਲਓ। ਤਾਂ ਡਿਪੈਂਡ ਕਰਦਾ, ਜੇ ਮੈਂ ਉਹ ਪੇਸ਼ੈਂਸ ਨਾ ਰੱਖਦਾ ਤਾਂ ਸ਼ਾਇਦ ਅੱਜ ਇੰਨੀ ਅੱਗੇ ਨਾ ਵਧਿਆ ਹੁੰਦਾ।
ਕਿੰਨੀ ਕੁ ਮਿਹਨਤ ਹੋਈ ਆ, ਮਤਲਬ ਅੱਖਾਂ ਬੰਦ ਕਰਕੇ ਹਨਾ, ਜਿੱਥੇ ਅਸੀਂ ਸੋਚ ਹੀ ਨਹੀਂ ਸਕਦੇ। ਮੈਂ ਇੰਟਰੋ ਵਿੱਚ ਵੀ ਇਹੀ ਗੱਲ ਕਹੀ ਆ ਕਿ ਦੋ ਕਦਮ ਤੁਰਨਾ ਔਖਾ ਹੋ ਜਾਂਦਾ ਅੱਖਾਂ ਬੰਦ ਕਰਕੇ, ਅਸੀਂ ਆਪਣੀ ਲਾਈਫ ਨੂੰ ਇਮੈਜਿਨ ਹੀ ਨਹੀਂ ਕਰ ਸਕਦੇ ਅੱਖਾਂ ਤੋਂ ਬਿਨਾਂ, ਹਨਾ। ਤੇ ਤੁਸੀਂ ਅੱਖਾਂ ਤੋਂ ਬਿਨਾਂ, ਇੱਕ ਤਰ੍ਹਾਂ ਕਹਿ ਲਓ, ਭਾਵੇਂ ਅੱਖਾਂ ਤੇ ਪੱਟੀ ਬੰਨ੍ਹ ਲਈ ਜਾਂ ਅੱਖਾਂ ਤੋਂ ਬਿਨਾਂ, ਇਹ ਚੀਜ਼ਾਂ ਕਰਨੀਆਂ, ਇਹਦੇ ਲਈ ਇੱਕ ਕ੍ਰੀਏਟੀਵਿਟੀ ਜਾਂ ਇਹਦੇ ਲਈ ਤੁਹਾਡਾ ਤੁਸੀਂ ਕੀ ਇਮੈਜਿਨ ਕਰਦੇ ਹੋ, ਹਨਾ, ਕਿਵੇਂ ਤੁਹਾਨੂੰ ਇਹ ਚੀਜ਼ਾਂ ਪਤਾ ਚੱਲਦੀਆਂ ਵੀ ਕਿੱਧਰ ਨੂੰ ਜਾ ਰਹੀ ਹੈ ਬੁਣਤੀ, ਉਹ ਚੀਜ਼ਾਂ ਕਿੱਦਾਂ ਪ੍ਰੈਕਟਿਸ ਕੀਤੀ ਆ?
ਦੇਖੋ, ਜਿਵੇਂ ਹੁਣ ਤੁਸੀਂ ਹੋ ਨਾ, ਮੈਂ ਤੁਹਾਨੂੰ ਕਹਿੰਦਾ ਤੁਸੀਂ ਆਪਣੀ ਅੱਖਾਂ ਬੰਦ ਕਰ ਲਓ ਅਤੇ ਆਪਣਾ ਹੱਥ ਨੂੰ ਹਿਲਾਉਣਾ, ਤੁਸੀਂ ਆਪਣੇ ਹੱਥ ਨੂੰ ਹਿਲਾ ਲਓਗੇ, ਠੀਕ ਹੈ। ਉਸੇ ਤਰੀਕੇ ਨਾਲ ਮਤਲਬ ਕਿ ਜਿਹੜੇ ਘਾਹ ਦੇ ਤਿਣਕੇ ਆ ਨਾ, ਉਹ ਮੈਨੂੰ ਮੇਰੇ ਬੋਡੀ ਦਾ ਪਾਰਟ ਲੱਗਦੇ ਆ। ਮਤਲਬ ਉਹਨਾਂ ਨਾਲ ਮੇਰੀ ਵਿਜ਼ੂਅਲਿਟੀ ਇੰਨੀ ਕਲੀਅਰ ਹੈ, ਮਤਲਬ ਕਿ ਉਹ ਮੈਨੂੰ ਮਹਿਸੂਸ ਹੁੰਦੇ ਆ ਮੁੜਦੇ ਹੋਏ, ਅਤੇ ਉਹਨਾਂ ਨੂੰ ਜਿ ਜਿੱਧਰ ਨੂੰ ਵੀ ਮੈਂ ਮੋੜਦਾ ਹੈ ਨਾ, ਉਹਦਾ ਮਤਲਬ ਕਿ ਇੱਕ ਕਲੀਅਰ ਕਹਿ ਲਓ ਕਿ ਛਵੀ ਜਿਹੜੀ ਹੈਗੀ ਆ, ਉਹ ਮੇਰੇ ਮਾਇੰਡ 'ਚ ਨਾਲ ਬਣਦੀ ਰਹਿੰਦੀ ਹੈ, ਜਿਹਦੇ ਕਰਕੇ ਮੈਂ ਬੜੀ ਆਸਾਨੀ ਨਾਲ ਕਰ ਲੈਂਦਾ।
ਤੁਹਾਡਾ ਕਈ ਵਾਰ ਵਿਰੋਧ ਵੀ ਹੋਇਆ ਵਾ ਕਈ ਚੀਜ਼ਾਂ, ਮੈਂ ਤੁਹਾਡੇ ਕਈ ਇੰਟਰਵਿਊ ਸੁਣੇ ਆ, ਕਿਸੇ ਤੁਸੀਂ ਪੋਲੀਟੀਸ਼ੀਅਨ ਦੀ ਗੱਲ ਕੀਤੀ ਆ, ਉਹ ਕੀ ਸੀ?
ਨਹੀਂ, ਵਿਰੋਧ ਦਾ ਮੇਰਾ ਕਦੀ ਵੀ ਨਹੀਂ ਹੋਇਆ ਹੈਗਾ।
ਕਈ ਕਈ ਚੀਜ਼ਾਂ ਦੇ ਵਿੱਚ ਮੈਂ ਚੀਜ਼ਾਂ ਸੁਣੀਆਂ ਕਿ ਤੁਹਾਡਾ ਵਿਰੋਧ ਹੋਇਆ ਵਾ, ਮਤਲਬ ਇੱਦਾਂ ਦੀ ਕੋਈ ਗੱਲ ਹੈ?
ਨਹੀਂ, ਇੱਦਾਂ ਦੀ ਮੇਰੇ ਹਿਸਾਬ ਦੇ ਮੇਰੇ ਮਾਇੰਡ ਦੇ ਵਿੱਚ ਇੱਦਾਂ ਦੀ ਕੋਈ ਗੱਲ ਹੈ ਨਹੀਂ। ਦੇਖੋ, ਵੈਸੇ ਇੱਕ ਗੱਲ ਆਪਾਂ ਕਹਿ ਵੀ ਸਕਦੇ ਹਾਂ, ਕਿਉਂਕਿ ਜੇ ਜੇ ਕੋਈ ਕ੍ਰੀਏਸ਼ਨ ਹੁੰਦੀ ਹੈ ਨਾ, ਤਾਂ ਅਗਰ ਨੱਬੇ ਲੋਕ ਤੁਹਾਨੂੰ ਸਹੀ ਕਹਿ ਰਹੇ ਤਾਂ ਦਸ ਲੋਕ ਓਬਵੀਅਸਲੀ ਗਲਤ ਵੀ ਕਹਿਣਗੇ। ਉਹਨਾਂ ਪਿੱਛੇ ਉਹਨਾਂ ਦੀ ਕੀ ਮਾਈਂਡ ਸੈਟ ਆਪਾਂ ਨਹੀਂ ਕੁਛ ਕਹਿ ਸਕਦੇ। ਬਟ ਜਿੱਥੇ ਤੱਕ ਮੇਰਾ ਕਿਸੇ ਨੇ ਵਿਰੋਧ ਦਾ ਹਜੇ ਨਹੀਂ ਕੀਤਾ ਹੈਗਾ, ਪਰਮਾਤਮਾ ਇੱਦਾਂ ਦਾ ਕੋਈ ਉਹ ਕਰ ਉਪਰਾਲਾ ਕਰੇ ਵੀ ਨਾ ਕਿ ਕੋਈ ਵਿਰੋਧ ਕਰੇ, ਕਿਉਂਕਿ ਆਰਟਿਸਟ ਬੰਦਾ ਨਾ ਕਲਾਕਾਰੀ ਨਾਲ ਜੁੜਿਆ ਹੁੰਦਾ ਅਤੇ ਕਲਾਕਾਰੀ ਰੱਬ ਦੀ ਇਬਾਦਤ ਹੁੰਦੀ ਹੈ, ਅਤੇ ਰੱਬ ਦੀ ਇਬਾਦਤ ਦਾ ਮੇਰੇ ਹਿਸਾਬ ਨਾਲ ਤਾਂ ਕੋਈ ਵਿਰੋਧ ਕਰਦਾ ਨਹੀਂ।
ਗਵਰਨਮੈਂਟ ਵੱਲੋਂ ਕੋਈ ਸਪੋਰਟ, ਮਤਲਬ ਤੁਸੀਂ ਤੁਹਾਡੇ ਅੱਗੇ ਕੀ ਟੀਚੇ ਨੇ ਤੇ ਉਹਦੇ ਵਿੱਚ ਗਵਰਨਮੈਂਟ ਦੀ ਤੁਹਾਨੂੰ ਕੀ ਸਪੋਰਟ ਮਿਲੀ ਆ?
ਦੇਖੋ, ਸਰਕਾਰਾਂ ਨਾ ਆਪਣੇ ਮੂਡ ਦੇ ਹਿਸਾਬ ਨਾਲ ਕੰਮ ਕਰਦੀਆਂ। ਜੇ ਉਹਨਾਂ ਦਾ ਮੂਡ ਹੁੰਦਾ ਤਾਂ ਉਹ ਕੁਛ ਵੀ ਕਰ ਦਿੰਦੀਆਂ ਨੇ, ਜੇ ਉਹਨਾਂ ਦਾ ਮਨ ਨਹੀਂ ਹੁੰਦਾ ਤਾਂ ਫਿਰ ਉਹ ਕੁਛ ਨਹੀਂ ਕਰਦੀਆਂ। ਬਟ ਜਿਹੜਾ ਇੱਕ ਕਲਾਕਾਰ ਹੁੰਦਾ ਨਾ, ਉਹ ਕਦੀ ਵੀ ਸਰਕਾਰਾਂ ਵੱਲ ਨਹੀਂ ਦੇਖਦਾ, ਉਹਦਾ ਹਮੇਸ਼ਾ ਹੀ ਆਪਣਾ ਧਿਆਨ ਕ੍ਰੀਏਸ਼ਨ ਵੱਲ ਰਹਿੰਦਾ, ਕਿਉਂਕਿ ਜੇ ਉਹ ਇਹਨਾਂ ਚੀਜ਼ਾਂ ਵੱਲ ਦੇਖਣ ਲੱਗ ਗਿਆ ਤਾਂ ਉਹ ਕ੍ਰੀਏਟੀਵਿਟੀ ਨਹੀਂ ਕਰ ਸਕਦਾ। ਜਾਂ ਤਾਂ ਉਹ ਸਰਕਾਰਾਂ ਦੇ ਕੋਲ ਜਾਊਗਾ ਜਾਂ ਉਹ ਕ੍ਰੀਏਟੀਵਿਟੀ ਕਰੂਗਾ, ਦੋ ਚੀਜ਼ਾਂ ਨੇ, ਅਤੇ ਕਲਾਕਾਰ ਹਮੇਸ਼ਾ ਕ੍ਰੀਏਟਿਵ ਵੱਲ ਭੱਜਦਾ।
ਵੀ ਮਿਲਣ ਆਏ ਸੀਗੇ, ਹੈ ਨਾ, ਤੇ ਉਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ ਸੀ, ਉਹ ਕਿਵੇਂ ਦਾ ਫੀਲ ਸੀਗਾ?
ਦੇਖੋ, ਮਿਲਖਾ ਸਿੰਘ ਜੀ ਦੀ ਜੇ ਮੈਂ ਗੱਲ ਕਰਾਂ, ਹੈ ਨਾ, ਮਤਲਬ ਉਹ ਪਰਸਨ ਇੱਕ ਇਹੋ ਜਿਹੇ ਪਰਸਨ ਨੇ, ਹੈ ਨਾ, ਜਿਨ੍ਹਾਂ ਨੇ ਇੰਨੀ ਹੱਡ ਤੋੜ ਮਿਹਨਤ ਕੀਤੀ ਹੈ, ਆਪਣੀ ਕੰਟਰੀ ਦਾ ਇੰਨਾ ਉੱਚਾ ਨਾਮ ਕੀਤਾ ਕਿ ਆਪਾਂ ਹਰ ਆਰਟਿਸਟ ਜਾਂ ਕਹਿ ਲਓ ਹਰ ਸਪੋਰਟਸ ਪਰਸਨ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਪਰਸਨ ਆ, ਉਹਨਾਂ ਤੋਂ ਮਤਲਬ ਇੱਕ ਇੰਸਪੀਰੇਸ਼ਨ ਦਾ ਉਹ ਸਰੋਤ ਨੇ ਸਭ ਤੋਂ ਵੱਡਾ। ਅਤੇ ਉਹਨਾਂ ਦੇ ਕੁਛ ਹੀ ਵਰਡ ਸੀਗੇ ਜਿਹੜੇ ਉਹਨਾਂ ਨੇ ਮੈਨੂੰ ਕਹੇ ਸੀਗੇ ਅਤੇ ਉਹ ਮੈਨੂੰ ਹਜੇ ਵੀ ਇੰਸਪਾਇਰ ਕਰਦੇ। ਉਹਨਾਂ ਨੇ ਸਿਰਫ ਇਹ ਕਿਹਾ ਸੀ, ਕਾਕਾ ਬਹੁਤ ਚੰਗਾ ਕੰਮ ਕਰ ਰਿਹਾ, ਹੋਰ ਮਿਹਨਤ ਕਰ, ਹੋਰ ਚੰਗਾ ਹੋਊਗਾ। ਅਤੇ ਡਿਪੈਂਡ ਕਰਦਾ ਇਹ ਚੀਜ਼ ਕਿ ਇਹ ਵਰਡ ਕੌਣ ਕਹਿ ਰਿਹਾ। ਵੈਸੇ ਬਹੁਤ ਸਿੰਪਲ ਵਰਡ ਨੇ, ਹੈ ਨਾ। ਜੇ ਇਹੀ ਪਰਸਨ ਕੋਈ ਡਰੱਗ ਐਡਿਕਟ ਕਹਿੰਦਾ ਮੈਨੂੰ, ਉਸਦੀ ਕੋਈ ਵੈਲਿਊ ਨਹੀਂ ਸੀ, ਪਰ ਇਹ ਸਰਦਾਰ ਮਿਲਖਾ ਸਿੰਘ ਜੀ ਨੇ ਕਿਹਾ, ਇਸ ਕਰਕੇ ਇਹਦੀ ਬਹੁਤ ਵੈਲਿਊ ਹੈ, ਕਿਉਂਕਿ ਉਹਨਾਂ ਨੇ ਉਹ ਚੀਜ਼ ਆਪਣੀ ਲਾਈਫ 'ਚ ਹੰਢਾਈ ਹੈ।
ਹੂੰ ਤੁਸੀਂ ਇਹ ਕਲਾ ਆਪਣੇ ਦਾਦਾ ਜੀ ਤੋਂ ਸਿੱਖੀ ਸੀ, ਹੈ ਨਾ, ਤੇ ਅੱਗੇ ਤੁਸੀਂ ਕਿਸੇ ਨੂੰ ਸਿਖਾਈ ਜਾਂ ਤੁਹਾਡਾ ਅੱਗੇ ਕੀ ਟੀਚਾ ਹੈ, ਤੁਸੀਂ ਕਿਹਨੂੰ ਸਿਖਾਉਣਾ ਚਾਹੁੰਦੇ ਹੋ ਜਾਂ ਅੱਗੇ ਇਹ ਕਿੱਦਾਂ ਵਧੂਗੀ, ਕੀ ਪਲੈਨਿੰਗ ਆ ਤੁਹਾਡੀ?
ਦੇਖੋ, ਹਜੇ ਤਾਂ ਜੀ ਮੇਰੇ ਕੋਲ ਵੀਹ ਪੱਚੀ ਬੰਦੇ ਕੰਮ ਕਰ ਰਹੇ ਨੇ ਇਸੇ ਕਲਾ ਦੇ ਵਿੱਚ, ਜਿਹੜੀ ਕਿ ਰਾਖੀਆਂ ਵਗੈਰਾ ਬਣਾਉਂਦੇ ਨੇ, ਅਤੇ ਇੱਦਾਂ ਹੀ ਕਰਕੇ ਮਤਲਬ ਕਿ ਮੈਂ ਲੋਕਾਂ ਨੂੰ ਅੱਗੇ ਸਿਖਾ ਰਿਹਾ, ਟੀਮ ਬਣਾ ਰਿਹਾ, ਚੈਨ ਬਣਾ ਰਿਹਾ, ਤਾਂ ਕਿ ਆਪਾਂ ਇੱਕ ਵੱਡੀ ਮਾਰਕੀਟ ਵੀ ਕਵਰ ਕਰੀਏ ਅਤੇ ਜਿਹੜੀ ਸਾਡੀ ਇਹ ਕਲਾ ਉਹ ਖਤਮ ਵੀ ਨਾ ਹੋਵੇ।
ਹੂੰ ਤੇ ਮਤਲਬ ਜਿੱਦਾਂ ਇਹ ਅੱਖਾਂ ਤੇ ਪੱਟੀ ਬੰਨੀ, ਇਹ ਇੱਕ ਤਰ੍ਹਾਂ ਨਾਲ ਉਹ ਕੰਮ ਆ ਜਿਹੜਾ ਸ਼ਾਇਦ ਬਲਾਈਂਡ ਪਰਸਨ ਵੀ ਕਰ ਸਕਦਾ ਆ, ਹੈ ਨਾ?
ਬਿਲਕੁਲ ਜੀ।
ਤੇ ਤੁਸੀਂ ਕਦੀ ਉਹਨਾਂ ਨੂੰ ਅਪਰੋਚ ਕੀਤਾ, ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਵੀ ਸਿੱਖਣ, ਉਹਨਾਂ ਦਾ ਵੀ ਮਤਲਬ ਉਹ ਸੈਟਲ ਹੋਣ ਕਿਸੇ ਨਾ ਕਿਸੇ ਚੀਜ਼ ਦੇ ਵਿੱਚ, ਇੱਦਾਂ ਦਾ ਕੋਈ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ?
ਹਾਂਜੀ, ਇਹ 'ਤੇ ਮੇਰੇ ਹਜੇ ਉਪਰਾਲੇ ਚੱਲ ਰਹੇ ਨੇ, ਵਰਕ ਚੱਲ ਰਹੇ ਨੇ, ਅਤੇ ਮੋਸਟ ਆਫ ਪਤਾ ਕੀ ਹੈ ਕਿ ਕੁਛ ਕੁ ਚੀਜ਼ਾਂ ਬਣਾਉਣੀਆਂ ਉਹਨਾਂ ਨੂੰ ਸਿਖਾਈ ਜਾ ਸਕਦੀਆਂ ਨੇ। ਇਹ 'ਤੇ ਹਜੇ ਮਤਲਬ ਟ੍ਰੇਨਿੰਗ ਵਗੈਰਾ ਚੱਲ ਰਹੀ ਹੈ, ਹਜੇ ਉਹ ਕੰਪਲੀਟ ਨਹੀਂ ਹੋਈ।
ਮੈਂ ਤੁਹਾਡੇ ਕਿਸੇ ਇੰਟਰਵਿਊ 'ਚ ਸੁਣ ਰਹੀ ਸੀ ਕਿ ਤੁਹਾਡਾ ਸੁਪਨਾ ਆ ਕਿ ਤੁਸੀਂ ਇੱਕ ਗਾ grass ਗਾਰਡਨ ਬਣਾਓ। ਉਹ ਸੁਪਨਾ ਕਿੰਨਾ ਕੁ ਮਤਲਬ ਕਿ ਤੁਸੀਂ ਪੂਰਾ ਕਰ ਚੁੱਕੇ ਹੋ ਜਾਂ ਕਿੰਨਾ ਕੁ ਹੋ ਰਿਹਾ, ਉਹਦੇ ਬਾਰੇ 'ਚ ਕੀ ਤੁਸੀਂ ਕੰਮ ਕਰ ਰਹੇ ਹੋ?
ਦੇਖੋ, ਹਰ ਆਰਟਿਸਟ ਚਾਹੁੰਦਾ ਹੈ ਨਾ ਕਿ ਆਪਾਂ ਲਾਈਫ 'ਚ ਕੁਛ ਇੱਦਾਂ ਕਰੀਏ, ਕੁਛ ਇੱਦਾਂ ਦੀ ਯਾਦਗਾਰ ਚੀਜ਼ਾਂ ਬਣਾਈਏ ਕਿ ਪੂਰੇ ਵਰਲਡ 'ਚ ਮਤਲਬ ਲੋਕ ਉਹਨੂੰ ਦੇਖਣ ਆਉਣ। ਜਿਵੇਂ ਐਗਜ਼ਾਮਪਲ ਤੁਸੀਂ ਰੋਕ ਗਾਰਡਨ ਵੇਖਿਆ ਹੀ ਆ ਹੈ ਨਾ, ਦੂਰ ਦੂਰ ਤੋਂ ਟੂਰਿਸਟ ਉਹਨੂੰ ਵੇਖਣ ਆਉਂਦੇ ਆ ਹੈ ਨਾ। ਅਤੇ ਆਪਾਂ ਇੱਕ ਆਮ ਜਿਹੇ ਆਰਟਿਸਟ ਹਾਂ, ਪਰ ਚਲੋ ਪਰਮਾਤਮਾ ਨੇ ਇੱਕ ਵਧੀਆ ਡਿਊਟੀ ਦਿੱਤੀ ਆਪਣੇ ਵਿਰਸੇ ਲਈ, ਵਿਰਾਸਤ ਲਈ, ਅਤੇ ਕੋਸ਼ਿਸ਼ ਹੈ ਆਪਾਂ ਕਰ ਵੀ ਰਹੇ ਹਾਂ ਕਿ ਆਪਾਂ ਇੱਕ ਇੱਦਾਂ ਦਾ grass ਗਾਰਡਨ ਟਾਈਪ ਪ੍ਰੋਜੈਕਟ ਬਣਾਈਏ ਜਿੱਥੇ ਮਤਲਬ ਕਿ ਘਾਹ ਤੋਂ ਬੁਣ ਕੇ ਬਣੀ ਹੋਈ ਵੱਡੀ ਵੱਡੀ ਕਲਾਕ੍ਰਿਤੀਆਂ ਹੋਣ ਅਤੇ ਲੋਕ ਦੂਰ ਦੂਰ ਤੋਂ ਦੇਖਣ ਆਉਣ। ਇੱਦਾਂ ਦੇ ਹਜੇ ਕੋਸ਼ਿਸ਼ ਕਰ ਰਹੇ ਹਾਂ ਅਤੇ ਕੋਸ਼ਿਸ਼ ਕਰ ਰਹੇ ਹਾਂ ਕਿ ਮਾਣਯੋਗ ਕਲਚਰ ਮਿਨਿਸਟਰ ਅਨਮੋਲ ਗਗਨ ਮਾਨ ਜੀ ਨਾਲ ਵੀ ਇਸ ਸੰਬੰਧੀ ਵਾਰਤਾ ਕੀਤੀ ਜਾਵੇ।
ਅੱਛਾ ਜੀ, ਤੇ ਹਜੇ ਤੱਕ ਕੁਝ ਇਸ ਬਾਰੇ, ਕਿਉਂਕਿ ਇਹ ਚੀਜ਼ ਮੈਂ ਕਾਫੀ ਸਮੇਂ ਤੋਂ ਤੁਹਾਡੀ ਸੁਣ ਰਹੀ ਹਾਂ, ਤੇ ਹਜੇ ਤੱਕ ਸਰਕਾਰ ਵੱਲੋਂ ਜਾਂ ਕਿਸੇ ਵੀ ਤਰੀਕੇ ਦੀ ਤੁਹਾਨੂੰ ਕੋਈ ਅਪਰੋਚ ਕੀਤਾ ਗਿਆ ਕਿ ਤੁਸੀਂ ਦੇਖੋ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰ ਰਹੇ ਹੋ, ਇਹ ਇਹਦੇ ਇਹਨੂੰ ਲੈ ਕੇ ਕੁਝ ਪੰਜਾਬ ਸਰਕਾਰ ਵੱਲੋਂ ਤੁਹਾਡੀ ਤੁਹਾਨੂੰ ਸਨਮਾਨਿਤ ਕੀਤਾ ਗਿਆ ਹੋਵੇ ਜਾਂ ਤੁਹਾਡੀ ਪ੍ਰੇਜ਼ ਕੀਤੀ ਗਈ ਹੋਵੇ, ਕੁਝ ਇੱਦਾਂ ਦਾ?
ਦੇਖੋ, ਸਨਮਾਨਿਤ ਤਾਂ ਉਹਨਾਂ ਨੇ ਜ਼ਰੂਰ ਕੀਤਾ, ਜਿਵੇਂ ਸਟੇਟ ਅਵਾਰਡ ਮਿਲਿਆ ਹੈਗਾ, ਹੋਰ ਵੀ ਬਹੁਤ ਸਾਰੇ ਅਵਾਰਡ ਹੈਗੇ ਨੇ ਜਿਹੜੇ ਪੰਜਾਬ ਗੌਰਮੈਂਟ ਨੇ ਝੋਲੀ ਪਾਏ ਨੇ। ਬਟ ਮੋਸਟ ਆਫ ਇੱਦਾਂ ਦੀ ਹਜੇ ਜਿਵੇਂ grass ਗਾਰਡਨ ਦੀ ਮੰਗ 'ਤੇ ਮੇ ਵੀ ਸ਼ਾਇਦ ਹਜੇ ਤੱਕ ਸਰਕਾਰ ਨੇ ਇਸ 'ਤੇ ਗੌਰ ਨਹੀਂ ਕੀਤਾ, ਪਰ ਗੌਰ ਕਰਨ ਲਾਇਕ ਹੈਗੀ ਹੈ ਕਿਉਂਕਿ ਇਹਦੇ ਨਾਲ ਸਾਡੇ ਪੰਜਾਬ ਦਾ ਟੂਰਿਮ 'ਚ ਟੂਰਿਜ਼ਮ 'ਚ ਵਾਧਾ ਹੋਊਗਾ ਅਤੇ ਉਹਦੇ ਨਾਲ ਜਿਹੜੇ ਪੰਜਾਬ 'ਚ ਕਹਿ ਲਓ ਕਿ ਪੰਜਾਬ ਸਰਕਾਰ ਦੀ ਜਿਹੜੀ ਆਮਦਨ ਆ ਉਹ 'ਚ ਵੀ ਵਾਧਾ ਹੋਊਗਾ।
ਤੁਹਾਡੇ ਮਦਰ ਚਾਹੁੰਦੇ ਸੀ ਤੁਸੀਂ ਆਈ ਏ ਐਸ ਆਫੀਸਰ ਬਣੋ ਤੇ ਤੇ ਤੁਸੀਂ ਘਾਹ ਨੂੰ ਚੁਣਿਆ, ਇਹਦੇ ਵਿੱਚ ਕੀ ਸੀਗਾ, ਮਤਲਬ ਤੁਹਾਨੂੰ ਕਿਉਂ ਲੱਗਿਆ ਕਿ ਇਸੇ ਕੰਮ 'ਚ ਮੈਨੂੰ ਆਉਣਾ ਚਾਹੀਦਾ?
ਦੇਖੋ, ਮੈਂ ਯੂ ਪੀ ਐਸ ਸੀ ਦਾ ਮੇਨ ਰਾਈਟ ਕੀਤਾ ਹੋਇਆ ਅਤੇ ਪ੍ਰੀਮੀਅਰ ਕਲੀਅਰ ਹੈ ਮੇਰਾ, ਬਟ ਅੰਦਰੋਂ ਨਾ ਇੱਕ ਸਾਊਂਡ ਆਉਂਦਾ ਸੀਗਾ ਕਿ ਜੇ ਮੈਂ ਆਪਣੇ ਵਿਰਸੇ ਲਈ ਨਹੀਂ ਕਰਾਂਗਾ, ਮੈਂ ਆਪਣੇ ਪੰਜਾਬ ਲਈ ਨਹੀਂ ਕਰਾਂਗਾ ਤਾਂ ਕੌਣ ਕਰੇਗਾ? ਅਤੇ ਉਹ ਸਾਊਂਡ ਨੇ ਮੈਨੂੰ ਇੱਧਰਲੇ ਪਾਸੇ ਲਾਤਾ।
ਤੁਸੀਂ ਸੈਟੀਸਫਾਈਡ ਹੋ?
Hundred percent.
ਤੇ ਹੋਰ ਅੱਗੇ ਕੀ ਕੀ ਪਲੈਨਿੰਗਸ ਆ, ਹੋਰ ਕੀ ਕਰਨਾ ਚਾਹੁੰਦੇ ਹੋ ਜਾਂ ਤੁਹਾਡੇ ਹੋਰ ਕੀ ਪ੍ਰੋਜੈਕਟਸ ਆ ਰਹੇ ਨੇ?
ਪ੍ਰੋਜੈਕਟ ਸਾਰੇ ਨੇ, ਹਜੇ ਮੈਂ ਵਰਕ ਕਰ ਰਿਹਾ ਹੈਗਾ ਮੀਨਸ ਡਬਲ ਐਕਸਪ੍ਰੈਸ਼ਨ ਵਾਲੀ ਮੂਰਤੀ 'ਤੇ। ਮੀਨਸ ਤੁਸੀਂ ਘਾਹ ਤੋਂ ਬੁਣੀ ਹੋਈ ਮੂਰਤੀ ਹੈ ਉਹ, ਜੇ ਤੁਸੀਂ ਉਸ 'ਤੇ ਦੇਖਦੇ ਹੋ, ਇੱਕ ਐਂਗਲ ਤੋਂ ਦੇਖਦੇ ਹੋ ਸਾਹਮਣੇ ਤੋਂ, ਤਾਂ ਉਹਦਾ ਇੱਕ ਐਕਸਪ੍ਰੈਸ਼ਨ ਹੋਰ ਲੱਗਦਾ, ਪਰ ਜਦ ਉਸ 'ਤੇ ਲਾਈਟ ਪੈਂਦੀ ਹੈ ਤਾਂ ਉਹਦੇ ਐਕਸਪ੍ਰੈਸ਼ਨ ਚੇਂਜ ਹੋ ਜਾਂਦੇ ਆ।
ਹੂੰ ਤੇ ਨੌਜਵਾਨਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ ਜਿਹੜੇ ਅਕਸਰ ਇਹ ਸੋਚ ਕੇ ਪੰਜਾਬ ਨੂੰ ਛੱਡ ਜਾਂਦੇ ਨੇ, ਆਪਣੇ ਦੇਸ਼ ਨੂੰ ਛੱਡ ਜਾਂਦੇ ਨੇ ਕਿ ਇੱਥੇ ਕੋਈ ਕੰਮ ਹੈ ਨਹੀਂ, ਜਾਂ ਆਪਣੀ ਬੋਲੀ ਨੂੰ ਛੱਡ ਜਾਂਦੇ ਨੇ, ਉਹਨਾਂ ਨੌਜਵਾਨਾਂ ਨੂੰ ਕੀ ਕਹੋਗੇ ਤੁਸੀਂ ਕਿ ਕੀ ਕੰਮ ਕੀਤਾ ਜਾ ਸਕਦਾ? ਮੈਨੂੰ ਇਹ ਲੱਗਦਾ ਕਿ ਹਰ ਚੀਜ਼ ਦੇ ਵਿੱਚੋਂ ਕੰਮ ਕੱਢਿਆ ਜਾ ਸਕਦਾ, ਕਿਉਂ ਕਿਉਂ ਕੋਈ ਘਾਹ ਨੂੰ ਦੇਖ ਕੇ ਸੋਚ ਨਹੀਂ ਸਕਦਾ ਕਿ ਉਹਦੇ ਨਾਲ ਵੀ ਅਸੀਂ ਉਹਦੇ ਤੇ ਵੀ ਇੰਨਾ ਕੰਮ ਕਰ ਸਕਦੇ ਜੋ ਤੁਸੀਂ ਦੇਖਿਆ। ਤੇ ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦਓਗੇ?
ਦੇਖੋ, ਪਤਾ ਕੀ ਗੱਲ ਹੈ, ਅੱਜ ਕੱਲ੍ਹ ਲੋਕੀ ਸੋਚਦੇ ਨੇ ਕਿ ਆਪਣਾ ਜਿਹੜਾ ਕੋਈ ਵੀ ਉਹ ਕਿੱਤਾ ਕਰ ਰਹੇ ਨੇ ਹੈ ਨਾ, ਕਿ ਬਸ ਇਹੀ ਕੰਮ ਕੀਤਾ ਜਾ ਸਕਦਾ ਹੈ, ਇਸ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੈਗਾ। ਲੋਕਾਂ ਨੂੰ ਆਪਣੇ ਸੋਚਣ ਦੇ ਦਾਇਰੇ ਨੂੰ ਥੋੜ੍ਹਾ ਵਧਾਉਣ ਦੀ ਲੋੜ ਹੈ। ਜੇ ਉਹ ਦਾਇਰਾ ਵਧੂਗਾ ਤਾਂ ਉਹਨਾਂ ਨੂੰ ਹਰ ਜਗ੍ਹਾ 'ਤੇ ਕੰਮ ਦਿਖੂਗਾ। ਕੋਈ ਵੀ ਕੰਮ ਆਪਾਂ ਕਹਿ ਲਓ ਕਿ ਛੋਟਾ ਵੱਡਾ ਨਹੀਂ ਹੁੰਦਾ, ਬਟ ਉਸਦਾ ਇੱਕ ਦਾਇਰਾ ਹੁੰਦਾ ਕਰਨ ਦਾ, ਹੈ ਨਾ, ਕਿ ਆਪਾਂ ਜੇ ਛੋਟੇ ਲੈਵਲ 'ਤੇ ਕਰ ਰਹੇ ਤਾਂ ਛੋਟਾ, ਜੇ ਵੱਡੇ ਲੈਵਲ 'ਤੇ ਕਰ ਰਹੇ ਤਾਂ ਵੱਡਾ, ਪਰ ਕੰਮ ਕੰਮ ਹੈ। ਅਤੇ ਹਰ ਤਰ੍ਹਾਂ ਦਾ ਕੰਮ ਮਤਲਬ ਕਿ ਇਨਸਾਨ ਕਰ ਸਕਦਾ, ਬਟ ਉਹਨੂੰ ਥੋੜ੍ਹਾ ਜਿਹਾ ਗੌਰ ਕਰਨ ਦੀ ਲੋੜ ਹੈ ਕਿ ਉਹ ਕਿਸ ਚੀਜ਼ 'ਚ ਮਾਹਿਰ ਹੈ। ਜਿਸ ਚੀਜ਼ 'ਚ ਉਹ ਮਾਹਿਰ ਹੈ, ਜੇ ਉਸੀ 'ਚ ਕੰਮ ਕਰਦਾ ਤਾਂ ਉਹਨੂੰ ਮੇ ਬੀ ਬਾਹਰ ਜਾਣ ਦੀ ਲੋੜ ਨਹੀਂ।
ਹੂੰ ਅਭਿਸ਼ੇਕ, ਜ਼ਿੰਦਗੀ 'ਚ ਉਤਾਰ ਚੜ੍ਹਾਅ ਹਰ ਹਰ ਇੱਕ ਦੀ ਲਾਈਫ 'ਚ ਆਉਂਦੇ ਨੇ, ਹਨਾ? ਤੇ ਕਦੀ ਤੁਹਾਡੀ ਲਾਈਫ 'ਚ ਵੀ ਆਇਆ ਹੋਊਗਾ ਜਦੋਂ ਤੁਸੀਂ ਸੋਚਿਆ ਹੋਣਾ ਕਿ ਛੱਡ ਪਰਾਂ, ਮੈਂ ਕਿਹੜੇ ਕੰਮ 'ਚ ਪੈ ਗਿਆ, ਹਨਾ, ਕੁਝ ਹੋਰ ਕਰ ਲੈਂਦਾ, ਕੁਝ ਹੋਰ ਬਣ ਜਾਂਦਾ। ਇੱਦਾਂ ਦਾ ਕਦੀ ਆਇਆ ਮੋਮੈਂਟ ਤੁਹਾਡੀ ਜ਼ਿੰਦਗੀ 'ਚ?
ਤੁਸੀਂ ਪਹਿਲਾਂ ਹੀ ਕਿਹਾ ਸੀਗਾ ਕਿ ਆਰਟਿਸਟ ਕੋਲ ਸਬਰ ਬਹੁਤ ਹੁੰਦਾ।
ਨਹੀਂ, ਫਿਰ ਵੀ ਫਿਰ ਵੀ ਮਤਲਬ ਹਰ ਇਨਸਾਨ ਦੀ ਜ਼ਿੰਦਗੀ 'ਚ ਮੈਨੂੰ ਐ ਲੱਗਦਾ ਹਰ ਆਰਟਿਸਟ ਦੀ ਜ਼ਿੰਦਗੀ 'ਚ ਵੀ ਆਉਂਦਾ ਹੈ ਇੱਦਾਂ ਦਾ ਮੋੜ, ਜਦੋਂ ਤੁਸੀਂ ਡਿਸਕਰੇਜ ਹੋ ਜਾਂਦੇ ਹੋ, ਤੁਹਾਨੂੰ ਐ ਲੱਗਦਾ ਕਿ ਜਿੰਨਾ ਮੈਨੂੰ ਮਿਲਣਾ ਚਾਹੀਦਾ ਸੀ ਓਨਾ ਨਹੀਂ ਮਿਲਿਆ, ਜਾਂ ਕੁਝ ਕੁਝ ਵੀ ਐਕਸਪੈਕਟੇਸ਼ਨਸ ਹੋ ਸਕਦੀਆਂ।
ਆਰਟਿਸਟ ਕਦੇ ਵੀ ਨਹੀਂ ਸੋਚਦਾ ਕਿ ਉਹਨੂੰ ਕਿੰਨਾ ਮਿਲਣਾ ਚਾਹੀਦਾ ਹੈ, ਕਿੰਨਾ ਨਹੀਂ ਮਿਲਣਾ ਚਾਹੀਦਾ। ਜੋ ਵੀ ਆਰਟਿਸਟ ਦੇ ਐਕਸਪ੍ਰੈਸ਼ਨਸ ਹੁੰਦੇ ਆ ਨਾ, ਉਹ ਕਦੇ ਵੀ ਬੋਲ ਕੇ ਨਹੀਂ ਦੱਸਦਾ, ਉਹ ਉਸਨੂੰ ਆਪਣੀ art ਦੇ ਥਰੂ ਹੀ ਦੱਸਦਾ ਹੈ। ਅਤੇ ਮੋਸਟ ਆਫ ਪਤਾ ਕੀ ਚੀਜ਼ ਹੈ, ਉਤਾਰ ਚੜ੍ਹਾਵ ਇੱਕ ਜ਼ਿੰਦਗੀ ਦਾ ਪਾਰਟ ਹੈ, ਇਹਨੇ ਆਉਣਾ ਹੀ ਆਉਣਾ। ਕਿਉਂਕਿ ਇੱਕ ਕਹਿ ਲਓ ਕਿ ਆਪਾਂ ਜੇ ਸਿੱਧੀ ਲਾਈਨ ਵੀ ਇਨਸਾਨ ਚੱਲਦਾ ਨਾ, ਮਤਲਬ ਬਿਲਕੁਲ ਬੈਲੈਂਸ ਲਾਈਫ ਦਾ, ਉਹਨੂੰ ਬੰਦਾ ਡੈਡ ਹੀ ਕਹਿੰਦਾ। ਅਤੇ ਇਸੀ ਕਰਕੇ ਉਤਾਰ ਚੜ੍ਹਾਵ ਆਉਣੇ ਜ਼ਿੰਦਗੀ 'ਚ ਬਹੁਤ ਜ਼ਰੂਰੀ ਨੇ, ਕਿਉਂਕਿ ਉਹ ਤੁਹਾਨੂੰ ਤਰਾਸ਼ਦੇ ਨੇ।
ਇਸ ਕੰਮ ਨੇ ਤੁਹਾਡੀ ਪਛਾਣ ਬਣਾਈ, ਕਿੰਨਾ ਕੁ ਲੋਕ ਤੁਹਾਨੂੰ ਜਾਣਦੇ ਨੇ ਤੇ ਕਿੰਨਾ ਕੁ ਲੋਕ ਤੁਹਾਨੂੰ ਪਿਆਰ ਦਿੰਦੇ ਨੇ?
ਦੇਖੋ, ਲੋਕਾਂ ਵੱਲੋਂ ਤਾਂ ਪਿਆਰ ਮਿਲਦਾ ਰਹਿੰਦਾ ਜੀ, ਅਤੇ ਮੋਸਟ ਆਫ ਆਪਾਂ ਇੱਦਾਂ ਦੇ ਕੰਮ ਹੀ ਕਰ ਰਹੇ ਨੇ ਕਿ ਲੋਕ ਪਿਆਰ ਕਰਨ। ਬਾਕੀ ਜਿਵੇਂ ਤੁਸੀਂ ਵਿਰੋਧ ਵਾਲੀ ਗੱਲ ਕਹੀ ਸੀ, ਉਹ ਤਾਂ ਨਹੀਂ ਹੋਇਆ ਜੀ।
ਨਹੀਂ, ਮੈਂ ਕਿਤੇ ਸੁਣਿਆ ਸੀਗਾ, ਮਤਲਬ ਮੈਨੂੰ ਲੱਗਿਆ ਕਿ ਉਹ ਸਵਾਲ ਕਰ ਲੈਣਾ ਚਾਹੀਦਾ ਵਾ। ਕਈ ਵਾਰ ਐ- ਐਵੇਂ ਦੀ ਚੀਜ਼ਾਂ ਨਾ ਕਈ ਵਾਰ ਅ, ਆ ਜਾਂਦੀਆਂ ਨੇ, ਉਹ ਮੈਨੂੰ ਲੱਗਦਾ ਜਦੋਂ ਕਲੀਅਰ ਹੋ ਜਾਣ, ਗੱਲਾਂ ਹੋ ਜਾਣ ਤੇ ਉਹ ਥੋੜਾ ਹੋ ਜਾਂਦਾ ਕਲੀਅਰ, ਅਦਰਵਾਈਜ਼ ਮੈਂ ਸੁਣਿਆ ਸੀ ਇੱਦਾਂ ਦਾ।
ਦੇਖੋ, ਆਪਾਂ ਪਤਾ ਕੀ ਗੱਲ ਕਰਦੇ ਆ, ਮੈਨੂੰ ਯਾਦ ਆ ਰਿਹਾ ਤੁਸੀਂ ਸ਼ਾਇਦ ਪੀ ਐਮ ਸਰ ਦਾ ਮੈਂ ਨਾ ਪੋਰਟਰੇਟ ਬਣਾਇਆ ਸੀ, ਉਸ ਦੀ ਗੱਲ ਕਰ ਰਹੇ ਹੋਣੇ। ਅਤੇ ਰੀਜ਼ਨ ਇਹ ਹੈ ਕਿ ਆਪਾਂ ਕਿਸੇ ਪਰਸਨ ਦਾ ਕਦੀ ਵਿਰੋਧ ਨਹੀਂ ਕਰਦੇ, ਠੀਕ ਹੈ। ਅਤੇ ਮੋਸਟ ਆਫ ਪਤਾ ਕੀ ਹੈ, ਮੈਂ ਤਾਂ ਪੀ ਐਮ ਸਰ ਦਾ ਪੋਰਟਰੇਟ ਬਣਾਇਆ ਸੀ ਅਤੇ ਉਸ ਟਾਈਮ ਚੱਲ ਰਿਹਾ ਸੀ ਕਿਸਾਨੀ ਅੰਦੋਲਨ, ਅਤੇ ਸ਼ਾਇਦ ਤੁਸੀਂ ਉਸ ਵਕਤ ਦੀ ਗੱਲ ਕਰ ਰਹੇ ਹੋ। ਬਟ ਉਹ ਵੀ ਮੋਸਟ ਆਫ ਇਸੀ ਕਰਕੇ ਬਣਾਇਆ ਸੀਗਾ ਕਿ ਜਿਹੜੇ ਕਾਨੂੰਨ ਬਣੇ ਨੇ, ਕਾਲੇ ਕਾਨੂੰਨ ਬਣੇ ਸੀ, ਜਿਨ੍ਹਾਂ ਨੂੰ ਮਤਲਬ ਕਿ ਉਹਨਾਂ ਨੂੰ ਵਾਪਸ ਕਰਨ ਸਰਕਾਰ, ਤਾਂ ਉਹਨਾਂ ਦਾ ਧਿਆਨ ਖਿੱਚਣ ਵਾਸਤੇ ਹੀ ਉਹ ਪੋਰਟਰੇਟ ਬਣਾਇਆ ਗਿਆ ਸੀ। ਠੀਕ ਹੈ।
ਤੇ ਉਦੋਂ ਇੱਦਾਂ ਦਾ ਕੀ ਹੋਇਆ ਸੀਗਾ ਜਿਹਦੇ ਕਾਰਨ ਵਿਰੋਧ ਹੋਇਆ ਸੀ?
ਵਿਰੋਧ ਤਾਂ ਨਹੀਂ ਜੀ, ਇੱਦਾਂ ਦਾ ਹੋਇਆ ਕੁਛ, ਬਟ ਇਹ ਸੀਗਾ ਚਲੋ ਜੇ ਜਿਨ੍ਹਾਂ ਨੇ ਵੀ ਇੰਟਰਵਿਊ ਕਰਿਆ ਸੀ, ਥੱਲੇ ਵਧੀਆ ਕਮੈਂਟ ਸੀਗੇ ਉੱਤੇ, ਸੋਹਣੇ ਸੋਹਣੇ।
<laughs> ਠੀਕ ਹੈ, ਸਮਝ ਸਕਦੇ ਹਾਂ। ਤੇ ਉਮੀਦ ਕਰਦੇ ਹਾਂ ਕਿ ਅ, ਅੱਗੇ ਵੀ ਤੁਸੀਂ ਅ, ਮਾਂ ਬੋਲੀ ਪੰਜਾਬੀ ਲਈ ਜਾਂ Punjab ਲਈ ਅਜਿਹੇ ਕੰਮ ਕਰਦੇ ਰਹੋਗੇ ਜਿਹਦਾ ਦੇਸ਼ਾਂ ਵਿਦੇਸ਼ਾਂ 'ਚ Punjab ਦਾ ਨਾਮ ਰੌਸ਼ਨ ਕਰਦੇ ਰਹੋਗੇ। ਤੇ ਗੱਲਬਾਤ ਕਰਨ ਲਈ ਸ਼ੁਕਰੀਆ।